ਰਾਖਾ ਉੱਠ ਜਾਏ। ਬਈ ਇਹ ਖੇਤ ਜਿਹੜਾ ਹੈ ਸਾਡਾ ਨਹੀਂ ਹੈ, ਇਹ ਮਾਤਾ ਪਿਤਾ ਭੈਣ ਭਾਈ ਇਹ ਪਰਿਵਾਰ ਸਾਡੇ ਨਹੀਂ ਹੈ। ਇੱਥੇ ਅਸੀਂ ਇਹਨਾਂ ਨਾਲ ਖੇਡਣਾ ਹੈ। ਖੇਡਣ ਤੋਂ ਭਾਵ ਹੈ ਵਿਚਾਰ ਵਟਾਂਦਰਾ ਕਰਨਾ ਹੈ, ਇਕੱਠੇ ਬੈਠਣਾ ਹੈ, ਖਾਣਾ ਪੀਣਾ, ਹੱਸਣਾ ਸੌਣਾ, ਗੱਲਾਂ ਬਾਤਾਂ, ਸੰਸਾਰ ਦਾ ਕਰਮ ਕਰਨਾ ਹੈ, ਸੰਸਾਰ ਦੀ ਪੂੰਜੀ ਕਮਾਉਣੀ ਹੈ, ਘਾਟੇ ਵਾਧੇ ਦੁੱਖ ਸੁੱਖ ਸਹਿੰਦੇ ਹੋਏ। ਤੇ ਜਦੋਂ ਸਾਡਾ ਸਵਾਸਾਂ ਦਾ ਧਨ ਪੂਰਾ ਹੋ ਗਿਆ ਤੇ ਉਹ ਜਿਹੜਾ ਇੱਥੋਂ ਦਾ ਸੰਸਾਰ ਦਾ ਪਿਆਰ ਹੈ, ਸੰਸਾਰੀ ਜੀਵਾਂ ਨੂੰ ਛੱਡ ਕੇ, ਜਿਵੇਂ ਸੀਟੀ ਵੱਜਦੀ ਹੈ, ਖਿਡਾਰੀ ਖੇਡਦੇ ਹੁੰਦੇ ਆ, ਜਿਉਂ ਹੀ ਸੀਟੀ ਵੱਜੀ ਉਹ ਮੈਦਾਨ ਛੱਡ ਕੇ ਤੇ ਬਾਹਰ ਨੂੰ ਹੋ ਜਾਂਦੇ ਆ। ਇਸੇ ਤਰੀਕੇ ਸਾਨੂੰ ਸਾਰਿਆਂ ਨੂੰ ਸੰਸਾਰ ਦੇ ਵਿੱਚ ਭੇਜ ਕੇ ਸਮਝਾਇਆ ਗਿਆ ਵੀ ਕਿਸ ਤਰ੍ਹਾਂ ਦੀ ਉੱਥੇ ਜਾ ਕੇ ਤੁਸੀਂ ਜੀਵਨ ਜਿਉਣਾ, ਕਿਵੇਂ ਤੁਸੀਂ ਉੱਥੇ ਖੇਡ ਖੇਡਣੀ ਹੈ, ਕੀ ਡਿਊਟੀ ਨਿਭਾਉਣੀ ਹੈ, ਆਹ ਨਿਯਮ ਨੇ, ਆਹ ਰਿਜ਼ਕ ਹੈ, ਤੁਹਾਨੂੰ ਪਰਵਾਹ ਕਰਨ ਦੀ ਕੋਈ ਲੋੜ ਨਹੀਂ। ਜਿੰਨੀ ਕੁ ਖੇਡ ਤੁਹਾਡੇ ਤੋਂ ਡਿਊਟੀ ਹੈ ਓਨਾ ਹੀ ਕਰਨਾ ਹੈ, ਬਸ ਜ਼ਿਆਦਾ ਨਹੀਂ ਰੌਲਾ ਪਾਉਣਾ ਉੱਥੇ। ਇਹ ਸਾਨੂੰ ਸਮਝਾ ਦਿੱਤਾ ਗਿਆ। ਹੁਣ ਆ ਸਾਨੂੰ ਇਹ ਨੌ ਮਹੀਨੇ ਫਿਰ ਵਾਰ-ਵਾਰ ਟ੍ਰੇਨਿੰਗ ਦਿੰਦੇ ਆ ਵੀ ਉਹ ਦੇਖੋ ਸੰਸਾਰ ਨੂੰ ਉੱਥੇ ਸੁਖਮ ਸੂਖ ਮਹਿਲ ਦੇ ਵਿੱਚੋਂ ਦਿਖਾਇਆ ਜਾਂਦਾ ਵੀ ਦੇਖੋ ਜਿਹੜੇ ਜੀਵ ਭੁੱਲ ਗਏ ਨੇ ਉਹਨਾਂ ਨੂੰ ਅਗਨ ਕਿਵੇਂ ਤੰਗ ਕਰਦੀ ਪਈ ਹੈ। ਆਪ ਆਪ ਦੇ ਨਿਯਮ, ਆਪ ਆਪ ਦੀ ਖੇਡ, ਆਪ ਆਪ ਦਾ ਪਰਵਾਨਾ ਭੁੱਲ ਗਏ ਆ ਤੇ ਅਣਹੋਈਆਂ ਗੱਲਾਂ ਦੇ ਵਿੱਚ ਧਿਆਨ ਲਾ ਰਹੇ ਹਨ, ਹੋਏ ਫੁਰਨੇ ਕਿਵੇਂ ਪੰਜੇ ਦੂਤ ਉਹਨਾਂ ਨੂੰ ਦਿਖਾਇਆ ਜਾਂਦਾ ਸੁਖਮ ਦੇ ਵਿੱਚੋਂ ਬਈ ਆਪ ਦੀਆਂ ਡਿਊਟੀਆਂ ਭੁੱਲ ਗਏ, ਨਿਯਮ ਵਿੱਚ ਚੱਲਣਾ ਭੁੱਲ ਗਏ। ਹਾਲਾਂਕਿ ਸਾਰਾ ਲਿਖ ਕੇ ਸਾਨੂੰ ਇੱਥੇ ਦੇ ਕੇ ਸਾਰਾ ਲਿਖ ਕੇ ਮਸਤਕ ਦੇ ਉੱਪਰ ਲੇਖ ਫਿਰ ਭੇਜਿਆ ਜਾਂਦਾ। ਕਿਰਤ ਭਇਆ ਪਰਵਾਨਾ ਲਿਖਿਆ, ਬਹੁੜ ਹੁਕਮ ਨਾ ਹੋਈ, ਜੈਸਾ ਲਿਖਿਆ ਤੈਸਾ ਪੜ੍ਹਿਆ, ਨਾਨਕ ਮੇਟ ਨਾ ਸਕਿਆ ਕੋਈ। ਇਹ ਕਿਰਤ ਪਰਵਾਨਾ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਅੱਖਰੀ ਨਾਮ ਅੱਖਰੀ ਸਲਾਹ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ, ਜਿਨ ਇਹ ਲਿਖੇ ਤੇ ਸਿਰ ਨਾਏ, ਜੇ ਫਰਮਾਏ ਤਿਵੇਂ ਤਿਵ ਪਾਏ। ਮਸਤਕ ਦੇ ਉੱਪਰ ਅੱਖਰਾਂ ਦੁਆਰਾ ਲੇਖ ਲਿਖ ਕੇ ਪਰਵਾਨਾ ਲਿਖ ਕੇ ਫਿਰ ਭੇਜਿਆ ਜਾਂਦਾ। ਪਰ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਵੀ ਭੁੱਲਣਾ ਨਹੀਂ, ਪਰਾਇਆ ਖੇਤ ਹੈ, ਪਰਾਇਆ ਸਰੀਰ ਹੈ, ਜਿੰਨੀ ਦੇਰ ਤੱਕ ਸਵਾਸਾਂ ਦਾ ਧਨ ਆ, ਦੇਖੋ ਗਿਣਤੀ ਦੇ ਸਵਾਸਾਂ ਦਾ ਧਨ ਹੈ, ਪਰ ਉੱਥੇ ਗਿਣਤੀ ਗੁਪਤ ਰੱਖੀ ਜਾਏਗੀ, ਯਾਦ ਨਹੀਂ ਰਹੇਗਾ ਸੰਸਾਰ ਵਿੱਚ ਜਾ ਕੇ ਵੀ ਕਿੰਨੀ ਸਵਾਸਾਂ ਦੀ ਗਿਣਤੀ ਹੈ। ਤੇ ਤੁਸੀਂ ਖੇਲਦਿਆਂ ਖੇਲਦਿਆਂ ਜਿਹੜਾ ਹੈ ਇਹ ਇੰਨਾ ਇੱਕ ਦਿਲਚਸਪ ਬਣਾ ਦਿੱਤਾ ਗਿਆ ਖੇਡ ਨੂੰ ਕਿ ਸਾਨੂੰ ਸਾਡੇ ਸਵਾਸਾਂ ਦੀ ਗਿਣਤੀ ਦਾ ਖੇਡ ਦਾ ਪਤਾ ਨਹੀਂ ਵੀ ਕਿੰਨੇ ਕੁ ਦੇਰ ਚੱਲਣਗੇ। ਤੇ ਮਹਾਰਾਜ ਕਹਿੰਦੇ ਇਹੀ ਮੈਂ ਦੇਖਾਂਗਾ ਵੀ ਕਿੰਨਾ ਤੁਸੀਂ ਹੁਕਮ 'ਚ ਚੱਲਦੇ ਹੋ, ਜਿਹੜੀ ਤੁਹਾਨੂੰ ਡਿਊਟੀ ਦਿੱਤੀ ਗਈ ਉਹ ਡਿਊਟੀ ਪੂਰੀ ਕੀਤੀ ਹੈ ਜਾਂ ਨਹੀਂ ਕੀਤੀ, ਹੁਕਮ ਦੇ ਵਿੱਚ ਚੱਲਦੇ ਹੋ ਜਾਂ ਨਹੀਂ ਚੱਲਦੇ ਹੋ, ਵਾਧੂ ਦੇ ਵਿਚਾਰ ਤਾਂ ਨਹੀਂ ਲੈਂਦੇ, ਇੱਥੇ ਕਿਸੇ ਦੇ ਖੇਡ ਦੇ ਮੁਤਾਬਕ ਚੱਲਦੇ ਹੋ ਜਾਂ ਵਾਧੂ ਦੇ ਵਿਚਾਰਾਂ ਵਿੱਚ ਕਿਸੇ ਨਾਲ ਕ੍ਰੋਧ ਵਿੱਚ ਧਿਆਨ ਫਸਾ ਲਿਆ, ਕਿਸੇ ਨਾਲ ਕਾਮ ਵਿੱਚ ਫਸਾ ਲਿਆ। ਤੇ ਜੇ ਇਸ ਤਰ੍ਹਾਂ ਤੁਸੀਂ ਉੱਥੇ ਜਾ ਕੇ ਕੀਤਾ ਤੇ ਕਿਉਂਕਿ ਮੈਂ ਸਾਰੀ ਖੇਡ ਜਿਹੜੀ ਹੈ ਹੁਕਮ ਦੇ ਵਿੱਚ ਬਣਾਈ ਹੈ, ਕਾਨੂੰਨ ਦੇ ਵਿੱਚ ਬਣਾਈ ਹੈ, ਮੈਂ ਆਪ ਹੁਕਮ ਦਾ ਬੱਧਾ ਹੋਇਆ ਸੰਸਾਰ ਦੇ ਵਿੱਚ। ਸੰਸਾਰ ਦੀ ਜਿਹੜੀ ਖੇਡ ਹੈ ਬਣਾਈ ਉਹ ਆਪ ਹੀ ਹੈ, ਮੈਂ ਹੀ ਬਣਾਈ ਹੈ, ਪਰ ਮੈਂ ਆਪ ਹੁਕਮ ਦਾ ਬੱਧਾ ਹੋਇਆ। ਤੇ ਜੇ ਉੱਥੇ ਜਾ ਕੇ ਤੁਸੀਂ ਹੁਕਮ ਤੋਂ ਬਾਹਰ ਚੱਲੇ, ਨਾਮ ਤੋਂ ਬਾਹਰ ਚੱਲੇ, ਤੇ ਫਿਰ ਮੈਨੂੰ ਕਾਰਨਵਸ਼ ਤੁਹਾਨੂੰ ਫਿਰ ਜੂਨਾਂ ਵਿੱਚ ਭੇਜਣਾ ਪਏਗਾ। ਇਸ ਕਰਕੇ ਖੇਲੋ ਜਿਵੇਂ ਮਰਜ਼ੀ, ਪਰ ਬਹੁਤਾ ਕਿਸੇ ਨਾਲ ਦੁਬਿਧਾ, ਕਾਮ, ਕ੍ਰੋਧ, ਕਿਸੇ ਤਰੀਕੇ ਦੇ ਨਾਲ ਵੀ ਆਪਾਂ ਇਸ ਤਰ੍ਹਾਂ ਦਾ ਪਿਆਰ ਨਹੀਂ ਪਾਉਣਾ ਵੀ ਆਪਣਾ ਧਿਆਨ ਸੰਸਾਰ ਵਿੱਚ ਹੀ ਰਹਿ ਜਾਏ, ਕਿਉਂਕਿ ਸਵਾਸਾਂ ਦਾ ਧਨ ਤਾਂ ਸਾਰਿਆਂ ਦਾ ਖਤਮ ਹੋਣਾ ਹੈ। ਖਤਮ ਹੋ ਕੇ ਸਾਰਿਆਂ ਨੂੰ ਵੱਖੋ ਵੱਖਰਾ ਕਰ ਦਿੱਤਾ ਜਾਏਗਾ, ਮੁੜ ਕੇ ਇੱਕ ਦੂਜੇ ਵਿੱਚ ਧਿਆਨ ਰਹੇਗਾ, ਉਹ ਧਿਆਨ ਦੁਬਾਰਾ ਸਾਨੂੰ ਇੱਥੇ ਖਿੱਚ ਲਿਆਉਂਦਾ। ਤੇ ਫਿਕਰ ਨਹੀਂ ਕਰਨੀ, ਚਾਰੇ ਪਦਾਰਥ ਤੁਹਾਨੂੰ ਮਿਲਦੇ ਰਹਿਣਗੇ ਉੱਥੇ। ਹੁਣ ਉਹ ਤਾਂ ਮਿਲਣਗੇ ਜੇ ਤੁਸੀਂ ਨਾਮ ਦੇ ਵਿੱਚ ਧਿਆਨ ਰੱਖੋਗੇ। ਨਾਮ ਦਾ ਦਾਨ ਜਿਹੜਾ ਹੈ, ਨਾਮ ਦਾ ਜਿਹੜਾ ਪਦਾਰਥ ਹੈ, ਉਹ ਧੁਰ ਦਰਗਾਹ ਦੇ ਵਿੱਚੋਂ ਹੀ ਸਾਨੂੰ ਦੇ ਦਿੱਤਾ ਜਾਂਦਾ ਹੈ। ਇੱਥੇ ਆ ਕੇ ਦੁਬਾਰਾ ਨਾਮ ਲੈਣ ਦੀ ਸਾਨੂੰ ਲੋੜ ਨਹੀਂ।